ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਨੂੰ ਧਿਆਨ ਨਾਲ ਸੁਣਿਓ ਤੇ ਸਮਝਿਓ। ਆ ਪਹਿਲਾਂ ਮੈਂ ਇੱਕ ਸਰਕਾਰੀ ਚੈਨਲ ਦੀ ਤੁਹਾਨੂੰ ਲੋਕਾਂ ਨੂੰ ਭੜਕਾ ਕੇ ਕੀਤੀ ਹੋਈ ਇੰਟਰਵਿਊ ਦਿਖਾ ਦਿੰਦਾ।
ਕਿਸ਼ਤੀਆਂ ਚੱਲ ਰਹੀਆਂ ਨੇ ਸਮਾਜ ਸੇਵੀ ਸੰਸਥਾਵਾਂ ਦੀਆਂ, ਉਹ ਸਿਰਫ ਸੈਲੀਬ੍ਰਿਟੀਆਂ ਨੂੰ ਲਿਜਾ ਰਹੀਆਂ ਨੇ। ਜਿਹੜੇ ਲੰਗਰ ਜਾਂ ਰਸਦ ਲੈ ਕੇ ਜਾਣੀ ਆ, ਉਹ ਨਹੀਂ ਲਿਜਾ ਰਹੇ। ਕਲਾਕਾਰਾਂ ਨੂੰ ਚੜਾ ਕੇ ਤਾਂ ਭਜਾ।
ਇਹ ਰੋਜ਼ਾਨਾ ਸਪੋਕਸਮੈਨ ਚੈਨਲ ਹੈ। ਪਹਿਲਾਂ ਤੇ ਇਹ ਤੁਹਾਨੂੰ ਇਹ ਦੱਸਦਾ ਲੋਕਾਂ ਨੂੰ, ਜਿਹੜੇ ਆ ਪੇਜਾਂ ਵਾਲੇ ਇਹਦੇ ਪਿੱਛੇ ਲੱਗ ਕੇ ਇਹਦੀ ਵੀਡੀਓ ਚੱਕ ਚੱਕ ਕੇ ਪਾਈ ਜਾਂਦੇ ਆ, ਉਹ ਇਹ ਭਗਵੰਤ ਮਾਨ ਦੇ ਪਾਲਤੂ ਕੁੱਤੇ ਪਾਲੇ ਹੋਏ ਨੇ। ਇਹ ਸਰਕਾਰੀ ਚੈਨਲ ਹੈ, ਇਹਨਾਂ ਦਾ ਅਮਨਜੋਤ ਹੈ, ਉਹ ਭਗਵੰਤ ਮਾਨ ਨੇ ਮੀਡੀਆ ਸਲਾਹਕਾਰ ਲਾਇਆ ਹੋਇਆ। ਅਮਨਜੋਤ ਕੌਣ ਹੈ? ਆ ਵੈਬ ਚੈਨਲ ਦੇ ਵਿੱਚ ਅੱਧਾ ਹਿੱਸਾ ਹੈ ਉਹਦਾ, ਰੋਜ਼ਾਨਾ ਸਪੋਕਸਮੈਨ ਦਾ। ਭਗਵੰਤ ਦੀ ਥੂ ਥੂ ਹੋ ਰਹੀ ਹੈ ਹਨਾ। ਭਗਵੰਤ ਜਾਣਬੁੱਝ ਕੇ ਟ੍ਰਿਪ ਲਾ ਕੇ ਅੰਦਰ ਸੌਂ ਗਿਆ ਹੜ੍ਹਾਂ ਤੋਂ ਬਚਣ ਦਾ ਮਾਰਾ। ਸੜਕਾਂ ਤੇ ਬਹਿ ਕੇ ਕਦੇ ਰੋਟੀ ਫੜ ਲੈਂਦਾ ਤੇ ਬਾਅਦ ਚ ਫੜਾ ਦਿੰਦਾ। ਓਏ ਅੰਧ ਭਗਤ ਲੋਕੋ, ਓਏ ਤੁਸੀਂ ਤਾਂ ਸੋਚ ਲਓ ਯਾਰ, ਉਹ ਜਿਹੜੇ ਬੰਦੇ ਨੂੰ 25 ਦਿਨ ਹੋ ਗਏ ਓਏ ਅੱਜ ਘਰੋਂ ਨਿਕਲੇ ਨੂੰ, ਮਨਜੋਤ ਸਿੰਘ ਤਲਵੰਡੀ ਨੂੰ, 20-25 ਲੱਖ ਦੀਆਂ ਇਹ ਕਿਸ਼ਤੀਆਂ ਲਈ ਫਿਰਦਾ। ਜਿਹੜੇ ਕਹਿੰਦੇ ਆ ਕਿਸ਼ਤੀਆਂ ਕਿਹਨੇ ਦੇਤੀਆਂ, ਉਹ 20-25 ਲੱਖ ਦੀਆਂ ਕਿਸ਼ਤੀਆਂ ਨੇ। ਤੁਸੀਂ ਕਿਸੇ ਨੂੰ 1 ਲੱਖ ਰੁਪਇਆ ਦਾਨ ਦੇ ਕੇ ਦੇਖੋ, ਜਾਂ ਜਿਹੜੀਆਂ ਘਰਾਂ 'ਚ ਤੁਸੀਂ ਗੱਡੀਆਂ ਖੜਾਈਆਂ ਨੇ ਨਾ, ਇਹ ਗੱਡੀਆਂ ਲਿਜਾ ਕੇ ਦੇਖੋਗਾ ਹੜ੍ਹਾਂ 'ਚ ਪਾਣੀ 'ਚ, ਪਤਾ ਲੱਗ ਜੂ। ਉਹ 20-20 30-30 ਲੱਖ ਦੀਆਂ ਬੰਦੇ ਕਿਸ਼ਤੀਆਂ ਲਈ ਫਿਰਦੇ ਨੇ। ਓਏ ਸੰਸਥਾ ਦਾ 50 ਲੱਖ ਦਾ ਸਮਾਨ ਲਈ ਫਿਰਦੇ ਨੇ ਪਿੱਕੇ, ਦਿਨ ਰਾਤ ਕਦੇ ਉੱਧਰ ਕਦੇ ਉੱਧਰ। 25 ਦਿਨ ਹੋ ਗਏ ਘਰੇ ਨਹੀਂ ਗਏ। ਆਪਦੀ ਤੀਜੀ ਕੁੜੀ ਦਾ ਜਨਮ ਦਿਨ, ਤਿੰਨ ਧੀਆਂ ਨੇ ਮਨਜੋਤ ਸਿੰਘ ਤਲਵੰਡੀ ਦੇ। ਨਹੀਂ ਇੱਥੇ ਇੱਕ ਮੁੰਡਾ ਹੋਣ ਤੋਂ ਬਾਅਦ ਅਗਲਾ ਚੈੱਕਅਪ ਕਰਾ ਲੈਂਦਾ, ਉਹ ਵੀ ਕਰਾ ਸਕਦਾ ਸੀ, ਸਰਦਾ ਵਰਦਾ ਸਭ ਕੁਝ ਹੈਗਾ, ਪਰ ਉਹ ਕਹਿੰਦਾ ਨਾ ਬਾਈ, ਇੰਨਾ ਕੁ ਪਾਪ ਵੀ ਨਹੀਂ ਕਰਨਾ ਜ਼ਿੰਦਗੀ 'ਚ ਕਿ ਕਦੇ ਦੇਣਾ ਪਵੇ। ਤੀਜੀ ਕੁੜੀ ਦਾ ਪਹਿਲਾ ਜਨਮ ਦਿਨ ਯਾਰ ਉਹਨੇ ਹੜ੍ਹਾਂ 'ਚ ਮਨਾਇਆ। ਉਹ ਤੁਸੀਂ ਲਾਹਨਤੀਓ, ਘਰਾਂ 'ਚ ਬਹਿ ਕੇ ਘਰੇ ਵੀਡੀਓ ਮੰਗਾ ਕੇ ਉੱਤੇ ਬੋਲ ਲਾ ਕੇ ਪਾਉਣ ਵਾਲਿਓ, ਉਹ ਤੁਸੀਂ ਕਿਸੇ ਨੂੰ 7 ਰੁਪਏ 10 ਰੁਪਏ ਦਾਨ ਤਾਂ ਦੇ ਕੇ ਦੇਖੋ ਯਾਰ। ਬਸ ਚੱਕੀ ਵੀਡੀਓ ਤੇ ਬੋਲ ਕੇ ਪਾ ਦੇਣੀ ਘਰਾਂ 'ਚ ਬੈਠੇ। ਉਹ ਮੈਂ ਜਿਹੜੇ ਬੰਦੇ ਅੱਜ ਪੇਜਾਂ ਵਾਲੇ ਵੀਡੀਓ ਪਾ ਰਹੇ ਨੇ, ਉਹਨਾਂ ਹੜ੍ਹ ਪੀੜਤ ਨਾਲ ਸਰਾਫ ਲੈ ਕੇ ਬਹਿ ਜੂਗਾ, ਸਰਾਫ ਲੈ ਕੇ। ਉਹ ਮਨਜੋਤ ਸਿੰਘ ਤਲਵੰਡੀ ਹੈ ਜਿਹਦੀਆਂ ਕਿਸ਼ਤੀਆਂ ਪਹਿਲਾਂ ਵੀ 43 ਦਿਨ ਚੱਲੀਆਂ ਸੀ ਜਦੋਂ ਪਿੱਛੇ ਹੜ੍ਹ ਆਏ ਸੀ 23 ਚ, ਤੇ 19 ਚ ਵੀ ਚੱਲੀਆਂ ਸੀ। ਤੁਸੀਂ ਜਾ ਕੇ ਤਾਂ ਦੇਖੋ, 2 ਦਿਨ ਕਿਸ਼ਤੀਆਂ 'ਚ ਬਹਿ ਕੇ ਤਾਂ ਦੇਖੋ ਵੀ ਕਿਸ਼ਤੀਆਂ ਕਿਵੇਂ ਚੱਲਦੀਆਂ ਨੇ। 500-600 ਬੱਚਾ ਬਚਾਤਾ ਉਹਨੇ ਮਾਸੂਮ। ਆ ਨਵੋਦਿਆ ਸਕੂਲ ਹੈ ਉੱਥੇ, ਪਤਾ ਕਰ ਲਿਓ ਜਾ ਕੇ ਡੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਨੂੰ ਧਿਆਨ ਨਾਲ ਸੁਣਿਓ ਤੇ ਸਮਝਿਓ। ਆ ਪਹਿਲਾਂ ਮੈਂ ਇੱਕ ਸਰਕਾਰੀ ਚੈਨਲ ਦੀ ਤੁਹਾਨੂੰ ਲੋਕਾਂ ਨੂੰ ਭੜਕਾ ਕੇ ਕੀਤੀ ਹੋਈ ਇੰਟਰਵਿਊ ਦਿਖਾ ਦਿੰਦਾ।
ਕਿਸ਼ਤੀਆਂ ਚੱਲ ਰਹੀਆਂ ਨੇ ਸਮਾਜ ਸੇਵੀ ਸੰਸਥਾਵਾਂ ਦੀਆਂ, ਉਹ ਸਿਰਫ ਸੈਲੀਬ੍ਰਿਟੀਆਂ ਨੂੰ ਲਿਜਾ ਰਹੀਆਂ ਨੇ। ਜਿਹੜੇ ਲੰਗਰ ਜਾਂ ਰਸਦ ਲੈ ਕੇ ਜਾਣੀ ਆ, ਉਹ ਨਹੀਂ ਲਿਜਾ ਰਹੇ।
ਕਲਾਕਾਰਾਂ ਨੂੰ ਚੜਾ ਕੇ ਤਾਂ ਭਜਾ।
ਇਹ ਰੋਜ਼ਾਨਾ ਸਪੋਕਸਮੈਨ ਚੈਨਲ ਹੈ। ਪਹਿਲਾਂ ਤੇ ਇਹ ਤੁਹਾਨੂੰ ਇਹ ਦੱਸਦਾ ਲੋਕਾਂ ਨੂੰ, ਜਿਹੜੇ ਆ ਪੇਜਾਂ ਵਾਲੇ ਇਹਦੇ ਪਿੱਛੇ ਲੱਗ ਕੇ ਇਹਦੀ ਵੀਡੀਓ ਚੱਕ ਚੱਕ ਕੇ ਪਾਈ ਜਾਂਦੇ ਆ, ਉਹ ਇਹ ਭਗਵੰਤ ਮਾਨ ਦੇ ਪਾਲਤੂ ਕੁੱਤੇ ਪਾਲੇ ਹੋਏ ਨੇ। ਇਹ ਸਰਕਾਰੀ ਚੈਨਲ ਹੈ, ਇਹਨਾਂ ਦਾ ਅਮਨਜੋਤ ਹੈ, ਉਹ ਭਗਵੰਤ ਮਾਨ ਨੇ ਮੀਡੀਆ ਸਲਾਹਕਾਰ ਲਾਇਆ ਹੋਇਆ। ਅਮਨਜੋਤ ਕੌਣ ਹੈ? ਆ ਵੈਬ ਚੈਨਲ ਦੇ ਵਿੱਚ ਅੱਧਾ ਹਿੱਸਾ ਹੈ ਉਹਦਾ, ਰੋਜ਼ਾਨਾ ਸਪੋਕਸਮੈਨ ਦਾ। ਭਗਵੰਤ ਦੀ ਥੂ ਥੂ ਹੋ ਰਹੀ ਹੈ ਹਨਾ। ਭਗਵੰਤ ਜਾਣਬੁੱਝ ਕੇ ਟ੍ਰਿਪ ਲਾ ਕੇ ਅੰਦਰ ਸੌਂ ਗਿਆ ਹੜ੍ਹਾਂ ਤੋਂ ਬਚਣ ਦਾ ਮਾਰਾ। ਸੜਕਾਂ ਤੇ ਬਹਿ ਕੇ ਕਦੇ ਰੋਟੀ ਫੜ ਲੈਂਦਾ ਤੇ ਬਾਅਦ ਚ ਫੜਾ ਦਿੰਦਾ। ਓਏ ਅੰਧ ਭਗਤ ਲੋਕੋ, ਓਏ ਤੁਸੀਂ ਤਾਂ ਸੋਚ ਲਓ ਯਾਰ, ਉਹ ਜਿਹੜੇ ਬੰਦੇ ਨੂੰ 25 ਦਿਨ ਹੋ ਗਏ ਓਏ ਅੱਜ ਘਰੋਂ ਨਿਕਲੇ ਨੂੰ, ਮਨਜੋਤ ਸਿੰਘ ਤਲਵੰਡੀ ਨੂੰ 20-25 ਲੱਖ ਦੀਆਂ ਇਹ ਕਿਸ਼ਤੀਆਂ ਲਈ ਫਿਰਦਾ। ਜਿਹੜੇ ਕਹਿੰਦੇ ਆ ਕਿਸ਼ਤੀਆਂ ਕਿਹਨੇ ਦੇਤੀਆਂ, ਓਏ 20-25 ਲੱਖ ਦੀਆਂ ਕਿਸ਼ਤੀਆਂ ਨੇ। ਤੁਸੀਂ ਕਿਸੇ ਨੂੰ 1 ਲੱਖ ਰੁਪਇਆ ਦਾਨ ਦੇ ਕੇ ਦੇਖੋ, ਜਾਂ ਜਿਹੜੀਆਂ ਘਰਾਂ 'ਚ ਤੁਸੀਂ ਗੱਡੀਆਂ ਖੜਾਈਆਂ ਨੇ ਨਾ, ਇਹ ਗੱਡੀਆਂ ਲਿਜਾ ਕੇ ਦੇਖੋਗਾ ਹੜ੍ਹਾਂ 'ਚ ਪਾਣੀ 'ਚ, ਪਤਾ ਲੱਗ ਜੂ। ਉਹ 20-20 30-30 ਲੱਖ ਦੀਆਂ ਬੰਦੇ ਕਿਸ਼ਤੀਆਂ ਲਈ ਫਿਰਦੇ ਨੇ। ਓਏ ਸੰਸਥਾ ਦਾ 50 ਲੱਖ ਦਾ ਸਮਾਨ ਲਈ ਫਿਰਦੇ ਨੇ ਪਿੱਕੇ, ਦਿਨ ਰਾਤ ਕਦੇ ਉੱਧਰ ਕਦੇ ਉੱਧਰ। 25 ਦਿਨ ਹੋ ਗਏ ਘਰੇ ਨਹੀਂ ਗਏ। ਆਪਦੀ ਤੀਜੀ ਕੁੜੀ ਦਾ ਜਨਮ ਦਿਨ, ਤਿੰਨ ਧੀਆਂ ਨੇ ਮਨਜੋਤ ਸਿੰਘ ਤਲਵੰਡੀ ਦੇ। ਨਹੀਂ ਇੱਥੇ ਇੱਕ ਮੁੰਡਾ ਹੋਣ ਤੋਂ ਬਾਅਦ ਅਗਲਾ ਚੈੱਕਅਪ ਕਰਾ ਲੈਂਦਾ, ਉਹ ਵੀ ਕਰਾ ਸਕਦਾ ਸੀ, ਸਰਦਾ ਵਰਦਾ ਸਭ ਕੁਝ ਹੈਗਾ, ਪਰ ਉਹ ਕਹਿੰਦਾ ਨਾ ਬਾਈ, ਇੰਨਾ ਕੁ ਪਾਪ ਵੀ ਨਹੀਂ ਕਰਨਾ ਜ਼ਿੰਦਗੀ 'ਚ ਕਿ ਕਦੇ ਦੇਣਾ ਪਵੇ। ਤੀਜੀ ਕੁੜੀ ਦਾ ਪਹਿਲਾ ਜਨਮ ਦਿਨ ਯਾਰ ਉਹਨੇ ਹੜ੍ਹਾਂ 'ਚ ਮਨਾਇਆ। ਉਹ ਤੁਸੀਂ ਲਾਹਣਤੀਓ, ਘਰਾਂ 'ਚ ਬਹਿ ਕੇ ਘਰੇ ਵੀਡੀਓ ਮੰਗਾ ਕੇ ਉੱਤੇ ਬੋਲ ਲਾ ਕੇ ਪਾਉਣ ਵਾਲਿਓ, ਉਹ ਤੁਸੀਂ ਕਿਸੇ ਨੂੰ 7 ਰੁਪਏ 10 ਰੁਪਏ ਦਾਨ ਤਾਂ ਦੇ ਕੇ ਦੇਖੋ ਯਾਰ। ਬਸ ਚੱਕੀ ਵੀਡੀਓ ਤੇ ਬੋਲ ਕੇ ਪਾ ਦੇਣੀ ਘਰਾਂ 'ਚ ਬੈਠੇ। ਉਹ ਮੈਂ ਜਿਹੜੇ ਬੰਦੇ ਅੱਜ ਪੇਜਾਂ ਵਾਲੇ ਵੀਡੀਓ ਪਾ ਰਹੇ ਨੇ, ਉਹਨਾਂ ਹੜ੍ਹ ਪੀੜਤ ਨਾਲ ਸਰਾਫ ਲੈ ਕੇ ਬਹਿ ਜੂਗਾ, ਸਰਾਫ ਲੈ ਕੇ। ਉਹ ਮਨਜੋਤ ਸਿੰਘ ਤਲਵੰਡੀ ਹੈ ਜਿਹਦੀਆਂ ਕਿਸ਼ਤੀਆਂ ਪਹਿਲਾਂ ਵੀ 43 ਦਿਨ ਚੱਲੀਆਂ ਸੀ ਜਦੋਂ ਪਿੱਛੇ ਹੜ੍ਹ ਆਏ ਸੀ 23 ਚ, ਤੇ 19 ਚ ਵੀ ਚੱਲੀਆਂ ਸੀ। ਤੁਸੀਂ ਜਾ ਕੇ ਤਾਂ ਦੇਖੋ, 2 ਦਿਨ ਕਿਸ਼ਤੀਆਂ 'ਚ ਬਹਿ ਕੇ ਤਾਂ ਦੇਖੋ ਵੀ ਕਿਸ਼ਤੀਆਂ ਕਿਵੇਂ ਚੱਲਦੀਆਂ ਨੇ। 500-600 ਬੱਚਾ ਬਚਾਤਾ ਉਹਨੇ ਮਾਸੂਮ। ਆ ਨਵੋਦਿਆ ਸਕੂਲ ਹੈ ਉੱਥੇ, ਪਤਾ ਕਰ ਲਿਓ ਜਾ ਕੇ ਡੇਰਾ।